ਰਜਿੰਦਰ, ਫਿਲਹਾਲ ਤਾਜ਼ੀਆਂ ਤਸਵੀਰਾਂ ਕਿਵੇਂ ਦੀਆਂ ਨੇ? ਕੀ ਮੀਂਹ ਰੁਕਿਆ ਹੈ, ਕੰਮ ਜਾਰੀ ਹੈ, ਅਜੇ ਵੀ ਬੰਨ ਨੂੰ ਮਜ਼ਬੂਤ ਕੀਤਾ ਜਾ ਰਿਹਾ ਹੈ?
ਦੇਖੋ ਪਰਮਿੰਦਰ, ਬਿਲਕੁਲ ਲਗਾਤਾਰ ਸਵੇਰ ਤੋਂ ਹੀ ਜਿਹੜਾ ਮੀਂਹ ਹੈ ਉਹ ਆਪਣਾ ਜਿਹੜਾ ਰੰਗ ਦਿਖਾ ਰਿਹਾ ਔਰ ਲਗਾਤਾਰ ਜਿਹੜਾ ਮੀਂਹ ਵੀ ਪੈ ਰਿਹਾ। ਇਹ ਕਿਹਾ ਜਾ ਸਕਦਾ ਕਿ ਹੁਣ ਥੋੜਾ ਜਿਹਾ ਮੀਂਹ ਜ਼ਰੂਰ ਘਟਿਆ, ਲੇਕਿਨ ਪਾਣੀ ਦਾ ਫਲੋ ਜਿਹੜਾ ਉਹ ਜ਼ਰੂਰ ਤੇਜ਼ ਹੋਇਆ। ਮੈਂ ਇੱਕ ਤਸਵੀਰ ਦਿਖਾਉਣ ਦਾ ਜਿਹੜਾ ਯਤਨ ਕਰਾਂਗਾ, ਕਿਉਂਕਿ ਇਸ ਕਿਨਾਰੇ ਦੇ ਉੱਤੇ ਜਿੱਥੇ ਕਿਸਾਨਾਂ ਦੇ ਖੇਤ ਸੀਗੇ ਉੱਥੇ ਦੇਖਿਆ ਜਾ ਸਕਦਾ ਹੈ ਕਿ ਪਾਣੀ ਦਾ ਪੱਧਰ ਕਿਸ ਤਰੀਕੇ ਦੇ ਨਾਲ ਜਿਹੜਾ ਦੇਖਣ ਨੂੰ ਮਿਲ ਰਿਹਾ, ਕਿਉਂਕਿ ਆਮ ਤੌਰ ਤੇ ਪਾਣੀ ਦਾ ਲੈਵਲ ਜ਼ਰੂਰ ਘੱਟ ਸੀਗਾ, ਪਰ ਹੁਣ ਜਿਸ ਤਰੀਕੇ ਨਾਲ ਸਵੇਰ ਤੋਂ ਹੀ ਬਾਰਿਸ਼ ਹੋ ਰਹੀ ਹੈ ਤਾਂ ਪਾਣੀ ਦਾ ਪੱਧਰ ਜਿਹੜਾ ਜ਼ਰੂਰ ਹੈ ਉਹ ਵਧਿਆ। ਤਾਂ ਇਹ ਖੇਤ ਨੇ ਜਿਹੜੇ ਕਿਸਾਨਾਂ ਦੇ, ਔਰ ਇਸ ਦੇ ਨਾਲ ਨਾਲ ਇੱਕ ਪੈਰਲਰਲੀ ਜਿਹੜਾ ਰਿੰਗ ਬੰਨ ਤਿਆਰ ਕੀਤਾ ਗਿਆ ਹੈ ਖੇਤਾਂ ਦੇ ਨਾਲ ਹੀ, ਕਿਉਂਕਿ ਇਹ ਉੱਚਾ ਇਲਾਕਾ ਔਰ ਇਸ ਦੇ ਨਾਲ ਨਾਲ ਸਾਹਮਣੇ ਅਗਰ ਤਸਵੀਰ ਦੀ ਗੱਲ ਕਰੀਏ ਤਾਂ ਸਾਹਮਣੇ ਵੀ ਜਿਹੜੇ ਖੇਤ ਆ ਉਹ ਨਜ਼ਰ ਆ ਰਹੇ ਆ, ਤਾਂ ਇਹਨਾਂ ਦੇ ਵਿੱਚ ਪਾਣੀ ਜ਼ਰੂਰ ਨਜ਼ਰ ਆ ਰਿਹਾ, ਪਰ ਜਿਹੜਾ ਇੱਕ ਰਿੰਗ ਬੰਨ ਤਿਆਰ ਕੀਤਾ ਗਿਆ ਉੱਥੇ ਬੰਨ ਲਗਾਉਣ ਦਾ ਯਤਨ ਕੀਤਾ ਗਿਆ ਤਾਂ ਕਿ ਅਗਲੇ ਖੇਤਾਂ ਤੱਕ, ਅੱਗੇ ਪਿੰਡਾਂ ਤੱਕ ਪਾਣੀ ਜਿਹੜਾ ਉਹ ਮਾਰ ਨਾ ਕਰ ਸਕੇ। ਇੱਥੇ ਪਿੰਡ ਦੇ ਲੋਕ ਵੀ ਨੇ ਜਿਹੜੇ ਲਗਾਤਾਰ ਇਸ ਰਾਹਤ ਕਾਰਜ ਦੇ ਵਿੱਚ ਲੱਗੇ ਹੋਏ ਨੇ, ਉਹਨਾਂ ਨਾਲ ਵੀ ਗੱਲਬਾਤ ਕਰਾਂਗੇ, ਪਰ ਇਹ ਤਸਵੀਰਾਂ ਵੀ ਦਿਖਾਉਣ ਦਾ ਅਸੀਂ ਯਤਨ ਕਰ ਰਹੇ ਹਾਂ ਕਿਉਂਕਿ ਲਗਾਤਾਰ ਇਸੇ ਜਗ੍ਹਾ ਤੋਂ ਜਿਹੜਾ ਬੰਨ ਟੁੱਟ ਰਿਹਾ ਸੀਗਾ, ਇਸੇ ਜਗ੍ਹਾ ਤੋਂ ਜਿਹੜਾ ਇੱਥੇ ਖੌਰਾ ਜਿਹੜਾ ਮਿੱਟੀ ਦਾ ਲੱਗ ਰਿਹਾ ਸੀਗਾ ਕਿ ਲਗਾਤਾਰ ਜਿਹੜੀ ਮਿੱਟੀ ਧੱਸ ਰਹੀ ਸੀ, ਤਾਂ ਇਹ ਕਿਹਾ ਜਾ ਸਕਦਾ ਹੁਣ ਜਿਹੜਾ ਇਸ ਬੰਨ ਨੂੰ ਪੂਰਨ ਦੇ ਲਈ ਵੀ ਯਤਨ ਕੀਤੇ ਜਾ ਰਹੇ ਸੀ, ਪਰ ਬਾਰਿਸ਼ ਹੋਣ ਕਰਕੇ ਇਸ ਜਗ੍ਹਾ ਤੇ ਜਿਹੜਾ ਕੰਮ ਉਸ ਦੀ ਰਫ਼ਤਾਰ ਥੋੜੀ ਜਿਹੀ ਘਟੀ ਹੈ। ਬਾਈ ਜੀ, ਹੁਣ ਕਿਸ ਤਰੀਕੇ ਦੇ ਨਾਲ ਇੱਥੇ ਹਾਲਾਤ ਨੇ, ਅਗਰ ਗੱਲ ਕਰੀਏ ਤਾਂ ਪਾਣੀ ਦਾ ਬਹਾਵ ਜਿਹੜਾ ਤੇਜ਼ ਹੋ ਗਿਆ,
ਹਾਂਜੀ ਵੀ ਪਾਣੀ ਦਾ ਵਹਾਅ ਬਹੁਤ ਤੇਜ਼ ਹੋ ਗਿਆ, ਹਾਲਾਤ ਬਹੁਤ ਮਾੜੇ ਆ। ਦੇਖ ਲਓ ਤੁਹਾਡੇ ਸਾਹਮਣੇ ਢਾਹ ਲੱਗੀ, ਇੱਧਰ ਦੇਖੋ ਕਿੰਨੀ ਢਾਹ ਲੱਗੀ ਹੈ, ਘੱਟੋ ਘੱਟ ਦਸ ਫੁੱਟ ਇੱਧਰ ਨੂੰ ਆ ਵੀ ਗਏ ਆ ਸਾਡੇ ਦੇਖਦੇ ਦੇਖਦੇ। ਹਾਲਾਤ ਬਹੁਤ ਮਾੜੇ ਆ, ਤੁਹਾਡੇ ਸਾਹਮਣੇ ਹੀ ਦੇਖ ਲਓ ਜੀ। ਅੱਗੇ ਰਿੰਗ ਬੰਨ ਲਾ ਰਹੇ, ਦੇਖੋ ਹੁਣ ਉਹਦਾ ਬਚਾਅ ਹੁੰਦਾ ਕਿ ਨਹੀਂ ਬਚਾਅ ਹੁੰਦਾ।
ਪਰ ਰਿੰਗ ਬੰਨ ਜਿਹੜਾ ਤਿਆਰ ਕੀਤਾ ਉਹ ਕਾਫੀ ਉੱਚਾ ਤਿਆਰ ਕੀਤਾ ਗਿਆ ਤਾਂ ਕਿ ਪਾਣੀ ਉਧਰ ਨਾ ਮਾਰ ਕਰੇ।
ਦੇਖੋ ਜੀ, ਆਹ ਕਿੰਨਾ ਉੱਚਾ ਸੀਗਾ, ਆਹ ਬੰਨ ਬਹੁਤ ਉੱਚਾ ਸੀਗਾ ਜੀ, ਇਹਨੂੰ ਢਾਹ ਤਾ, ਉਹ ਤਾਂ ਫਿਰ ਵੀ ਕੁਛ ਨਹੀਂ ਉਹਦੇ ਮੂਹਰੇ। ਇਹ ਅਸੀਂ ਕਹਿੰਦੇ ਆ ਸਰਕਾਰ ਨੂੰ ਕਹਿੰਦੇ ਆ।
ਪਰ ਲੱਗਦਾ ਬਾਰਿਸ਼ ਕਰਕੇ ਥੋੜਾ ਜਿਹਾ ਪਾਣੀ ਦਾ ਪੱਧਰ ਵਧਿਆ। ਜੇਕਰ ਬਾਰਿਸ਼ ਨਹੀਂ ਹੁੰਦੀ, ਜਿਸ ਤਰੀਕੇ ਨਾਲ ਕੱਲ ਮੌਸਮ ਸਾਫ਼ ਸੀਗਾ, ਤਾਂ ਅੱਜ ਕਾਫੀ ਹੱਦ ਤੱਕ ਜਿਹੜਾ ਪਾਣੀ ਨੂੰ ਇਹਨੂੰ ਰੋਕਿਆ ਜਾ ਸਕਦਾ ਸੀ।
ਹਾਂਜੀ, ਇਹ ਰੋਕਿਆ ਜਾ ਸਕਦਾ। ਦੇਖੋ ਜੀ, ਜਿਹੜੀ ਬਾਰਿਸ਼ ਇੱਥੇ ਹੁੰਦੀ ਹੈ ਪੰਜਾਬ 'ਚ ਹੁੰਦੀ ਹੈ, ਉਹਦਾ ਨੁਕਸਾਨ ਕੋਈ ਨਹੀਂ ਸਾਨੂੰ। ਜਿਹੜੀ ਬਾਰਿਸ਼ ਉੱਪਰ ਪਹਾੜਾਂ 'ਚ ਹੁੰਦੀ ਆ ਉਹਦਾ ਬਹੁਤ ਨੁਕਸਾਨ ਆ, ਜਿੱਥੇ ਬੱਦਲ ਫਟਦੇ ਆ ਉਹਨਾਂ ਦਾ ਪਾਣੀ ਹੀ ਆ ਰਿਹਾ ਇੱਥੇ। ਹਾਂਜੀ।
ਤਾਂ ਬਿਲਕੁਲ ਜਿਹੜਾ ਪਹਾੜੀ ਇਲਾਕਿਆਂ ਤੋਂ ਪਾਣੀ ਆ ਰਿਹਾ ਉਸ ਦਾ ਇਫੈਕਟ ਜ਼ਰੂਰ ਹੈ, ਔਰ ਦਿਖਾਉਣ ਦਾ ਯਤਨ ਕਰਾਂਗੇ ਕਿ ਇਹ ਸਾਹਮਣੇ ਜਿਹੜੇ ਖੇਤ ਹੈ ਉਹ ਨਜ਼ਰ ਆ ਰਹੇ ਨੇ, ਔਰ ਦੇਖਿਆ ਜਾ ਸਕਦਾ ਹੈ ਕਿ ਖੇਤਾਂ ਤੋਂ ਕਿਵੇਂ ਜਿਹੜਾ ਪਾਣੀ ਅੰਦਰ ਇਹ ਦੂਸਰੇ ਜਿਹੜਾ ਨਾਲ ਦਾ ਖੇਤ ਆ ਉਸ ਦੇ ਵਿੱਚ ਆ ਰਿਹਾ ਹੈ। ਤਾਂ ਇਸ ਤੋਂ ਬਾਅਦ ਫਿਰ ਅੱਗੇ ਜਿਹੜਾ ਬੰਨ, ਜਿਸ ਤਰੀਕੇ ਨਾਲ ਜ਼ਿਕਰ ਕੀਤਾ ਕਿ ਅੱਗੇ ਮਾਰ ਨਾ ਕਰੇ, ਅੱਗੇ ਜਿਹੜਾ ਇੱਕ ਆਰਜੀ ਤੌਰ ਤੇ ਜਿਹੜਾ ਬੰਨ੍ਹ ਤਿਆਰ ਕੀਤਾ ਗਿਆ, ਉਹਦੀਆਂ ਵੀ ਅਸੀਂ ਤਸਵੀਰਾਂ ਵਿਖਾਉਣ ਦਾ ਯਤਨ ਕਰਾਂਗੇ। ਮੈਂ ਕੈਮਰਾਮੈਨ ਅਜੇ ਨੂੰ ਕਹਾਂਗਾ ਕਿ ਨਾਲ ਨਾਲ ਉਹ ਵੀ ਜਿਹੜੀਆਂ ਤਸਵੀਰਾਂ ਆਪਾਂ ਦਿਖਾ ਦਈਏ ਕਿ ਕਿਸ ਤਰੀਕੇ ਦੇ ਉੱਥੇ ਵੀ ਜਿਹੜੇ ਲਗਾਤਾਰ ਆਰਮੀ ਅਤੇ ਪਿੰਡ ਵਾਸੀਆਂ ਵੱਲੋਂ ਜਿਹੜੇ ਯਤਨ ਕੀਤੇ ਜਾ ਰਹੇ ਨੇ, ਕਿਉਂਕਿ ਲਗਾਤਾਰ ਇਹ ਕਿਹਾ ਜਾ ਰਿਹਾ ਸੀਗਾ ਕਿ ਜਿਹੜੇ ਪਿੰਡ ਦੇ ਵਿੱਚ ਰਾਹਤ ਕਾਰਜ ਜਾਰੀ ਨੇ, ਪਿੰਡ ਦੇ ਲੋਕ ਲਗਾਤਾਰ ਜਿਹੜੇ ਆ ਲੱਗੇ ਹੋਏ, ਕਿਉਂਕਿ ਆਮ ਤੌਰ ਤੇ ਜਿਸ ਤਰੀਕੇ ਨਾਲ ਬਾਈ ਜੀ ਆਰਜੀ ਬੰਨ ਤਾਂ ਤਿਆਰ ਕਰ ਦਿੱਤਾ, ਲੱਗਦਾ ਬਾਰਿਸ਼ ਕਾਰਨ ਪਾਣੀ ਦਾ ਫਲੋ ਥੋੜਾ ਜਿਹਾ ਵਧਿਆ।
ਹਾਂਜੀ, ਵਧਿਆ ਜੀ ਅੱਗੇ ਨਾਲੋਂ, ਫਲੋ ਵਧਿਆ ਅੱਗੇ ਨਾਲੋਂ। ਹੁਣ ਇਸ ਟਾਈਮ ਐਡਾ ਨੁਕਸਾਨ ਤਾਂ ਹੈ ਨਹੀਂਗਾ, ਦਰਿਆ ਦੇ ਵਿੱਚ ਹੀ ਆ। ਉਹ ਜਿਹੜੀ ਬਾਹਰਲੀਆਂ ਸਾਡੀ ਜ਼ਮੀਨਾਂ ਥੋੜੀਆਂ ਉੱਚੀਆਂ ਵਾ, ਇਸ ਤੋਂ ਵੱਧ ਨਾ ਪਾਣੀ ਛੱਡਿਆ ਜਾਵੇ।
ਆ ਖੇਤਾਂ 'ਚ ਇੱਧਰ ਪਿੱਛੇ ਪਾਣੀ ਜਿਹੜਾ ਅੱਗੇ ਤੱਕ ਜਾ ਰਿਹਾ, ਲੱਗਦਾ ਹੁਣ ਅਗਰ ਬਾਰਿਸ਼ ਘਟਦੀ ਹੈ ਤਾਂ ਫੇਰ ਥੋੜਾ ਪਾਣੀ ਘਟਣ ਦੇ ਅਸਾਰ ਹੈ।
ਹਾਂਜੀ, ਘਟਣ ਦੇ ਆਸਾਰ ਹੈਗੇ ਜੇ ਪਿੱਛੋਂ ਮੀਂਹ ਘੱਟ ਪੈਣ। ਤੇ ਸਾਨੂੰ ਆਹੀ ਤਾਂ ਅਪੀਲ ਇਹੀ ਕਰਦੇ ਆ ਵੀ ਪਾਣੀ ਥੋੜ੍ਹਾ ਜਿਹਾ ਅੱਧਾ ਘੱਟ ਕਰ ਦੇਣ, ਭਾਵੇਂ ਜ਼ਿਆਦੇ ਟਾਈਮ ਤੱਕ ਚੱਲੀ ਜਾਵੇ। ਜਿਹੜਾ ਹੁਣ ਇਸ ਟਾਈਮ ਜ਼ਮੀਨਾਂ ਸਾਡੀਆਂ ਬਾਹਰਲੀਆਂ, ਕਰੋੜ ਕਰੋੜ ਦਾ ਕਿੱਲਾ ਜਿਹੜਾ ਸਾਡਾ ਨੁਕਸਾਨ ਹੋ ਰਿਹਾ, ਹੁਣ ਬਾਹਰਲੀਆਂ ਜ਼ਮੀਨਾਂ ਰੁੜਨ ਲੱਗ ਗਈਆਂ, ਇਹਦਾ ਬਹੁਤ ਨੁਕਸਾਨ ਆ ਜਿਹੜੀਆਂ ਬਾਹਰਲੀਆਂ ਜ਼ਮੀਨਾਂ ਸੀਗੀਆਂ। ਆ ਸਾਡਾ ਹੁਣੇ ਆ ਭਤੀਜਾ ਸਾਡਾ, ਹਜੇ ਜਗ੍ਹਾ ਹੁਣੇ ਲਈ ਆ ਨੇ, ਹਜੇ ਪੈਰ ਨਹੀਂ ਪਾਇਆ ਇਹਦੇ ਵਿੱਚ, ਪੰਜਾਹ ਲੱਖ ਦੀ ਲਈ ਆ ਹੁਣੇ ਦੋ ਕਿੱਲੇ। ਉਹ ਨਾਲੇ ਉਹਨੂੰ ਵਾਧਾ ਵੀ ਮਿਲਣ ਲੱਗ ਗਿਆ ਸੀਗਾ, ਨਾਲੇ ਵੱਧ ਮਿਲਣ ਲੱਗ ਗਏ ਤੇ ਪੈਸੇ ਫਿਰ ਵੀ ਉਹਨਾਂ ਦਿੱਤੇ ਨਹੀਂ ਹੈਗੇ। ਤੇ ਹੁਣ ਨੁਕਸਾਨ ਇੰਨਾ ਹੋ ਰਿਹਾ ਕੋਈ ਹਿਸਾਬ ਨਹੀਂ ਹੈਗਾ। ਮੈਸੇਜ ਇਹੀ ਕਰਦੇ ਆ ਵੀ
ਅੱਛਾ, ਹੁਣ ਪਿੰਡ ਦੇ ਲੋਕਾਂ ਨੂੰ ਵੀ ਜਿਹੜੇ ਖਾਸ ਕਰ ਇੱਥੇ ਹੋਰ ਨੌਜਵਾਨ ਆਏ, ਉਹਨਾਂ ਨੂੰ ਵਾਪਸ ਭੇਜਿਆ ਜਾ ਰਿਹਾ ਕਿ ਪਾਣੀ ਦਾ ਪੱਧਰ ਵਧ ਰਿਹਾ, ਇੱਥੇ ਕੋਈ ਅਜਿਹੀ ਸਥਿਤੀ ਨਾ ਪੈਦਾ ਹੋਵੇ ਕਿਸੇ ਦਾ ਨੁਕਸਾਨ ਹੋਵੇ।
ਨੁਕਸਾਨ ਇਹ ਆ ਵੀ ਹੁਣ ਨੁਕਸਾਨ ਇਹ ਆ ਵੀ ਹੁਣ ਹੁਣ ਬੰਨ ਹੋਰ ਲੱਗ ਗਿਆ, ਬੰਨ ਹੋਰ ਲੱਗ ਗਿਆ, ਬੰਨ ਹੋਰ ਲੱਗ ਗਿਆ, ਨੁਕਸਾਨ ਸਾਡਾ ਕੋਈ ਨਹੀਂ। ਹੁਣ ਜਿਹੜੀ ਸ਼ਹਿਰ ਦੀ ਸ਼ਹਿਰ ਦੀ ਫੈਕਟਰੀ ਲਾਈਨ ਆ, ਜਿਹੜੇ ਪਿੰਡਾਂ ਦੇ ਫੈਕਟਰੀ ਲਾਈਨ ਆ, ਉਹ ਸਾਨੂੰ ਲੇਬਰ ਭੇਜੇ, ਵੱਧ ਤੋਂ ਵੱਧ ਲੇਬਰ ਭੇਜੇ, ਜੋ ਕਿ ਲੁਧਿਆਣੇ ਦਾ ਨੁਕਸਾਨ ਨਾ ਹੋਵੇ, ਜੋ ਕਿ ਲੁਧਿਆਣੇ ਦਾ ਨੁਕਸਾਨ ਨਾ ਹੋਵੇ। ਲੇਬਰ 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 ਫੈਕਟਰੀਆਂ ਦੇ ਵੱਧ।
ਸਰਪੰਚ ਸਾਹਿਬ, ਲੋਕਾਂ ਨੂੰ ਅਪੀਲ ਕਰ ਰਹੇ ਹੋ ਤੁਸੀਂ ਕਿ ਇੱਥੇ ਨਾ ਆਓ ਕਿਉਂਕਿ ਪਾਣੀ ਦਾ ਬਹਾਵ ਤੇਜ਼ ਹੈ।
ਦੇਖੋ ਭਾਜੀ, ਪਹਿਲਾਂ ਤਾਂ ਮੈਂ ਮੀਡੀਆ ਨੂੰ ਬੇਨਤੀ ਕਰਦਾ ਹੱਥ ਬੰਨ੍ਹ ਕੇ, ਕਿਉਂਕਿ ਮੀਡੀਆ ਵਾਲੇ ਜਦੋਂ ਜਾਂਦੇ ਨਾ, ਸਾਡੇ ਲੋਕ ਵੀ ਉੱਧਰ ਨੂੰ ਤੁਰ ਪਾਉਂਦੇ ਆ, ਪਰ ਇਹ ਵਿਊ ਲੈਣੇ ਇਹਨਾਂ ਨੇ ਕੀ ਕਰਨਾ ਵਾ। ਅੱਜ ਲੋੜ ਆ ਕੰਮ ਕਰਨ ਦੀ। ਸਾਰਿਆਂ ਨੂੰ ਬੇਨਤੀ, ਦੇਖੋ ਪਾਣੀ ਦੇਖੋ ਕਿੱਦਾਂ ਵੜ ਗਿਆ ਖੇਤਾਂ 'ਚ। ਕਿਰਪਾ ਕਰਕੇ ਹੁਣ ਆਪਾਂ ਨੌਜਵਾਨਾਂ ਨੂੰ ਬੇਨਤੀ ਕਰੀਏ, ਹੁਣ ਕੰਮ ਕੰਮ ਕਰਨ ਦੀ ਲੋੜ ਆ। ਦੇਖੋ ਆਹ ਹਾਲਾਤ ਦੇਖੋ ਕੀ ਆ ਤੁਸੀਂ, ਜਦੋਂ ਮੀਡੀਆ ਵਾਲੇ ਆਉਂਦੇ ਦਸ ਵੀਹ ਨਾਲੇ ਭੱਜ ਜਾਂਦੇ ਆ। ਅੱਜ ਕੰਮ ਕਰਨ ਦੀ ਲੋੜ ਆ। ਦੇਖ
ਅੱਛਾ, ਲੋਕਾਂ ਨੂੰ ਕੀ ਅਪੀਲ ਹੈ, ਕਿਉਂਕਿ ਆਮ ਤੌਰ ਤੇ ਤੁਸੀਂ ਵੀ ਲਗਾਤਾਰ ਲੱਗੇ ਹੋਏ ਹੋ, ਜਦੋਂ ਦਾ ਇਹ ਇੱਥੇ ਕੰਮ ਚੱਲ ਰਿਹਾ ਉਦੋਂ ਤੋਂ ਤੁਸੀਂ ਨੌਜਵਾਨਾਂ ਨੂੰ ਅਪੀਲ ਕਰ ਰਹੇ ਹੋ ਕਿ ਸਾਥ ਦਿਓ।
ਬਿਲਕੁਲ ਜੀ, ਅਸੀਂ ਤਾਂ ਸਾਰੇ ਨੌਜਵਾਨਾਂ ਨੂੰ ਸੋਸ਼ਲ ਮੀਡੀਆ ਤੇ ਜਿਹੜਾ ਸੈਲਫੀਆਂ ਲੈਂਦੇ ਆ ਨਾ, ਮੈਂ ਤਾਂ ਉਹਨਾਂ ਨੂੰ ਬੇਨਤੀ ਕਰਦਾ ਉਹ ਭਰਾਵੋ, ਅਸੀਂ ਡੁੱਬਣਾ, ਤੁਸੀਂ ਨਾਲ ਸਾਨੂੰ ਵੀ ਡੁਬੋ ਪੈਣਾ, ਤੁਹਾਡੀਆਂ ਸੈਲਫੀਆਂ ਸਾਨੂੰ ਮਰਵਾ ਲੈਣਾ ਵਾ। ਜੇ ਇੱਕ ਬੰਦਾ ਡੁੱਬ ਗਿਆ ਨਾ ਇੱਥੇ, ਸਾਰਾ ਪ੍ਰਸ਼ਾਸਨ ਇੱਥੇ ਲੱਗਣਾ ਡੁੱਬ ਉਹਨੂੰ ਕੱਢਣ ਵਾਸਤੇ।
ਅੱਛਾ, ਲੱਗਦਾ ਜੀ ਪਾਣੀ ਦਾ ਹੁਣ ਬਾਰਿਸ਼ ਕਾਰਨ ਥੋੜਾ ਜਿਹਾ ਪੱਧਰ ਵਧਿਆ?
ਪਾਣੀ ਦੇਖੋ ਵਧਿਆ ਪਾਣੀ। ਮੈਂ ਫੇਰ ਤੁਹਾਡੇ ਚੈਨਲ ਦੇ ਥਰੂ ਬੇਨਤੀ ਕਰਦਾ ਕਿ ਲੋਕ ਬੇਚਿੰਤ ਹੋ ਕੇ ਘਰਾਂ 'ਚ ਕੰਮ ਕਰਨ, ਪਾਣੀ ਤੁਹਾਡੇ ਘਰਾਂ ਤੱਕ ਨਹੀਂ ਪਹੁੰਚਦਾ। ਅਸੀਂ ਪਿੰਡਾਂ 'ਚ ਨਹੀਂ ਪਹੁੰਚਣਾ, ਸ਼ਹਿਰ ਦੀ ਤਾਂ ਦੂਰ ਦੀ ਗੱਲ ਆ। ਮੈਂ ਸਾਰਿਆਂ ਨੂੰ ਤੁਹਾਡੇ ਚੈਨਲ ਦੇ ਥਰੂ ਇੱਕ ਪਿੰਡ ਦਾ ਸਰਪੰਚ ਹੋਣ ਦੇ ਨਾਤੇ ਆਪ ਦੇ ਚੈਨਲ ਦੇ ਥਰੂ ਵਿਸ਼ਵਾਸ ਦਿਵਾਉਣਾ ਕਿ ਪਿੰਡਾਂ 'ਚ ਪਾਣੀ ਨਹੀਂ ਜਾਊਗਾ। ਆਹ ਨੌਜਵਾਨ ਦੇਖੋ ਕਿੰਨੇ ਲੱਗਿਆ, ਹਜ਼ਾਰਾਂ ਹਿਸਾਬ ਲੱਗਿਆ, ਇਹ ਸੇਵਾ ਕਰਨ ਵਾਸਤੇ ਲੱਗੇ ਹੋਏ ਆ। ਬੇਫਿਕਰ ਹੋ ਗਿਆ ਤੇ ਘਰਾਂ 'ਚ ਕੰਮ ਕਾਰ ਕਰਨ। ਜਿਨ੍ਹਾਂ ਮੈਂ ਇੱਕ ਮਾਪਿਆਂ ਨੂੰ ਬੇਨਤੀ ਕਰਦਾ ਬੱਚਿਆਂ ਦੇ, ਖਾਸ ਕਰਕੇ ਰੋਡ, ਬੂਥਗੜ੍ਹ, sasrali ਕਲੋਨੀ, ਗਦਾਪੁਰ, ਗੌਂਸਗੜ੍ਹ, ਮਾਂਗਟ, ਸੀੜਾ, ਢੇਰੀ, ਚੂੜਵਾਲ ਅਤੇ ਆਪਣੇ ਗੜੀ ਤੋਗੜਾ, ਗੜੀ ਫਾਜ਼ਲ, ਮੱਤੇਵਾੜਾ, ਮੈਂ ਸਾਰੇ ਮਾਪਿਆਂ ਨੂੰ ਬੇਨਤੀ ਕਰਨੀ ਚਾਹੁੰਦਾ ਤੁਹਾਡੇ ਚੈਨਲ ਦੇ ਥਰੂ, ਕਿਰਪਾ ਕਰਕੇ ਆਪਣੇ ਬੱਚਿਆਂ ਨੂੰ ਘਰੇ 'ਚ ਰੱਖੋ, ਬੱਚਿਆਂ ਨੂੰ ਮੁੰਡਿਆਂ ਨੂੰ ਘਰਾਂ ਵਿੱਚ ਰੱਖੋ। ਜੇ ਕੋਈ ਕੰਮ ਕਰਨਾ ਤਾਂ ਉਹਨੂੰ ਭੇਜਿਓ, ਜੇ ਇੱਥੇ ਸੈਲਫੀ ਲੈਣੀ ਉਹਨੂੰ ਨਾ ਭੇਜੋ, ਕਿਉਂਕਿ ਤੁਹਾਡੇ ਬੱਚੇ ਬਹੁਤ ਜ਼ਿਆਦਾ ਕੀਮਤੀ ਆ। ਇੱਕ ਇੱਕ ਬੱਚਾ ਕਈਆਂ ਕੋਲ, ਅਸੀਂ ਰੌਲਾ ਪਾਉਂਦੇ ਹਾਂ ਕਿ ਇੱਕ ਇੱਕ ਤੁਹਾਡੇ ਕੋਲ ਬੱਚਾ ਵਾ, ਤੁਸੀਂ ਆਪਣੇ ਬੱਚਿਆਂ ਨੂੰ ਘਰਾਂ 'ਚ ਰੱਖੋ, ਜੇ ਕੰਮ ਕਰਨਾ ਉਹਨਾਂ ਨੂੰ ਭੇਜੋ, ਨਹੀਂ ਤਾਂ ਭੇਜਣ ਦੀ ਲੋੜ ਨਹੀਂ। ਇੱਥੇ ਲੱਗੇ ਹੋਏ ਨੌਜਵਾਨ ਬਥੇਰੇ, ਕਈ ਨੌਜਵਾਨਾਂ ਦੇ ਸੈਲਫੀਆਂ ਬਣਾਉਂਦੇ ਆ, ਤੇ ਅਸੀਂ ਉਹਨਾਂ ਨੂੰ ਬਚਾਵਾਂਗੇ ਕਿ ਅਸੀਂ ਲੋਕਾਂ ਨੂੰ ਬਚਾਵਾਂਗੇ? ਕਿਰਪਾ ਕਰਕੇ
ਅੱਛਾ ਅੱਛਾ ਸਰਪੰਚ ਸਾਹਿਬ, ਹੁਣ ਅੱਗੇ ਦੀ ਜਿਹੜਾ ਤੁਸੀਂ ਬੰਨ ਲਾ ਰਹੇ ਹੋ, ਉੱਥੋਂ ਪਾਣੀ ਦਾ ਲੈਵਲ ਕਿੰਨਾ ਕੁ ਹੇਠਾਂ, ਉਹ ਥੋੜਾ ਜਿਹਾ ਦੱਸੋਗੇ?
ਭਾਜੀ ਪਾਣੀ ਤੁਹਾਨੂੰ ਦੱਸੀ ਜਾਂਦਾ, ਪਾਣੀ ਲੋਕਾਂ ਦੇ ਘਰਾਂ 'ਚ ਨਹੀਂ ਜਾਊਗਾ। ਇਹ ਤੋਂ
ਨਹੀਂ, ਉਹ ਤਾਂ ਨਹੀਂ ਜਾਊਗਾ, ਇੱਥੇ ਦੀ ਗੱਲ ਕਰ ਰਹੇ, ਇੱਥੇ ਦੀ ਸਥਿਤੀ।
ਪਾਣੀ ਦੇਖੋ ਤਾਂ ਸੱਤਰ ਫੁੱਟ ਡੂੰਘਾ। ਹਾਂ, ਹੁਣ ਪਾਣੀ ਦਾ ਕੀ, ਜਿਹੜਾ ਪਾਣੀ ਓਵਰ ਸੀ ਥੋੜਾ ਥੋੜਾ, ਹੁਣ ਮੀਂਹ ਪੈਣ ਕਰਕੇ ਥੋੜਾ ਪਾਣੀ ਵੱਧ ਗਿਆ। ਹਾਂ, ਇੱਕ ਮੈਂ ਫੇਰ ਬੇਨਤੀ ਕਰਦਾ ਸੋਸ਼ਲ ਮੀਡੀਆ ਤੇ, ਇੱਕ ਖਾਸ ਕਰਕੇ ਚੈਨਲ ਵਾਲਿਆਂ ਨੂੰ, ਜਿੰਨੇ ਵੀ ਚੈਨਲ ਆ, ਉਹ ਝੂਠੀਆਂ ਅਫਵਾਹਾਂ ਨਾ ਫੈਲਾਓ। ਹਾਂ, ਕਿਰਪਾ ਕਰਕੇ ਦੇਖੋ, ਤੁਸੀਂ ਆਪਣੇ ਵਿਊ ਲੈਣ ਦੀ ਖਾਤਰ ਸਾਨੂੰ ਵੀ ਸਾਡਾ ਅੱਗਾ ਮਾਰਿਆ ਹੋਇਆ, ਕਿਉਂਕਿ ਜਦੋਂ ਕਹਿੰਦੇ ਪਾਣੀ ਆ ਗਿਆ, ਪਾਣੀ ਆ ਗਿਆ, ਲੋਕ ਸਾਡੇ ਦਰਿਆ ਨੂੰ ਭੱਜ ਜਾਂਦੇ ਆ ਤੇ ਸਾਨੂੰ ਅਗੇ ਲੋਕ ਤੰਗ ਕਰਦੇ ਆ। ਕਿਰਪਾ ਕਰਕੇ ਜਿੰਨੇ ਵੀ ਚੈਨਲ ਵਾਲੇ ਆ, ਮੈਂ ਸਾਰਿਆਂ ਨੂੰ ਹੱਥ ਬੰਨ੍ਹ ਕੇ ਬੇਨਤੀ ਕਰਦਾ, ਝੂਠੀ ਅਫਵਾਹ ਨਾ ਫੈਲਾਓ।
ਤਾਂ ਬਿਲਕੁਲ ਸਰਪੰਚ ਸਾਹਿਬ ਦਾ ਸੁਨੇਹਾ ਹੈ ਕਿ ਝੂਠੀ ਅਫਵਾਹ ਨਾ ਫੈਲਾਓ। ਤਾਂ ਦੂਸਰੇ ਪਾਸੇ ਉਹਨਾਂ ਵੱਲੋਂ ਇਹ ਵੀ ਕਿਹਾ ਜਾ ਰਿਹਾ ਹੈ ਕਿ ਲੋਕ ਇਹਤਿਆਤ ਵਰਤਣ, ਕਿਉਂਕਿ ਇੱਥੇ ਸਥਿਤੀ ਜਿਹੜੀ ਹੈ ਕਿਸੇ ਤਰੀਕੇ ਦੀ ਵੀ ਅਜਿਹੀ ਨਾ ਹੋਵੇ ਜਿਸ ਨਾਲ ਲੋਕਾਂ ਨੂੰ ਪਰੇਸ਼ਾਨੀਆਂ ਦਾ ਸਾਹਮਣਾ ਕਰਨਾ ਪਵੇ। ਤਾਂ ਯਤਨ ਜ਼ਰੂਰ ਕੀਤੇ ਜਾ ਰਹੇ ਨੇ, ਆਰਮੀ ਦੀਆਂ ਟੀਮਾਂ ਪਿੰਡ ਦੀ ਲਗਾਤਾਰ ਰਾਹਤ ਕਾਰਜ ਦੇ ਵਿੱਚ ਲੱਗੇ ਹੋਏ ਨੇ। ਉਹ ਇਹ ਸੇਵਾ ਭਾਵਨਾ ਦੇ ਨਾਲ ਇੱਥੇ ਕੰਮ ਜ਼ਰੂਰ ਕੀਤਾ ਜਾਵੇ। ਤਾਂ ਹੁਣ ਅਸੀਂ ਅੱਗੇ ਵੀ ਦਾ ਯਤਨ ਕਰਾਂਗੇ, ਕਿਉਂਕਿ ਜਿੱਥੇ ਇਸ ਬੰਨ ਨੂੰ ਲਗਾਇਆ ਜਾ ਰਿਹਾ ਹੈ, ਕਿਉਂਕਿ ਉਸ ਬੰਨ ਦੇ ਉੱਤੇ ਲਗਾਤਾਰ ਆਰਮੀ ਦੀਆਂ ਟੀਮਾਂ, ਜ਼ਿਲ੍ਹਾ ਪ੍ਰਸ਼ਾਸਨ ਦੀਆਂ ਟੀਮਾਂ ਲਗਾਤਾਰ ਕੰਮ ਕਰ ਰਹੀਆਂ ਨੇ। ਮਾਰ ਜਿਹੜੀ ਆ ਉਹ ਨਾ ਪੈ ਸਕੇ, ਕਿਉਂਕਿ ਬਾਰਿਸ਼ ਦਾ ਮੌਸਮ ਹੈ, ਤਾਂ ਬਾਰਿਸ਼ ਦੇ ਮੌਸਮ ਦੇ ਦੌਰਾਨ ਬੇਸ਼ੱਕ ਪਾਣੀ ਦਾ ਵੀ ਪੱਧਰ ਜਿਹੜਾ ਵਧਿਆ ਹੈ, ਤਾਂ ਖੇਤਾਂ ਦੇ ਵਿੱਚ ਪਾਣੀ ਵਧਿਆ ਹੈ, ਤਾਂ ਉਸ ਨੂੰ ਲੈ ਕੇ ਲਗਾਤਾਰ ਯਤਨ ਕੀਤੇ ਜਾ ਰਹੇ ਨੇ ਕਿ ਜਿਹੜੇ ਆਮ ਲੋਕ ਨੇ ਉਹ ਵੀ ਇਹਤਿਆਤ ਵਰਤਣ। ਤਾਂ ਸਾਹਮਣੇ ਅਸੀਂ ਜਿਹੜੀ ਹੈ ਤਸਵੀਰ ਦਿਖਾਉਣ ਦਾ ਯਤਨ ਕਰਾਂਗੇ ਕਿ ਉਹ ਸਾਹਮਣੇ ਇੱਕ ਰਿੰਗ ਬੰਨ ਤਿਆਰ ਕੀਤਾ ਗਿਆ। ਉਸ ਰਿੰਗ ਬੰਨ ਨੂੰ ਇਸ ਕਰਕੇ ਲਗਾਇਆ ਗਿਆ ਤਾਂ ਕਿ ਜਿਹੜਾ ਖੇਤਾਂ ਦਾ ਪਾਣੀ ਹੈ ਉਹ ਅੱਗੇ ਅਗਲੇ ਖੇਤਾਂ ਦੇ ਵਿੱਚ, ਯਾਨੀ ਕਿ ਅਗਲੇ ਪਿੰਡ ਤੱਕ ਨਾ ਪਹੁੰਚ ਸਕੇ। ਤਾਂ ਸਰਪੰਚ ਜਿਹੜੇ ਇੱਥੋਂ ਦੇ sasrali ਦੇ ਸੀਗੇ, ਉਹਨਾਂ ਨੇ ਵੀ ਦੱਸਿਆ ਹੈ ਕਿ ਲਗਾਤਾਰ ਜਿਹੜੇ ਯਤਨ ਜ਼ਰੂਰ ਜਾਰੀ ਹੈਗੇ ਨੇ, ਕਿਸੇ ਵੀ ਤਰੀਕੇ ਦੀ ਕੋਈ ਘਬਰਾਉਣ ਵਾਲੀ ਗੱਲ ਨਹੀਂ ਹੈ। ਤਾਂ ਉਹਨਾਂ ਨੇ ਲੋਕਾਂ ਨੂੰ ਵੀ ਅਪੀਲ ਕੀਤੀ ਹੈ ਕਿ ਜਿਹੜੇ ਲੋਕ ਇੱਥੇ ਆ ਕੇ ਵੀਡੀਓ ਬਣਾਉਂਦੇ ਨੇ, ਸੈਲਫੀਆਂ ਖਿੱਚਦੇ ਨੇ, ਉਹਨਾਂ ਨੂੰ ਵੀ ਦੂਰ ਰਹਿਣ ਦੀ ਉਹਨਾਂ ਨੇ ਅਪੀਲ ਕੀਤੀ ਹੈ ਕਿ ਇੱਥੇ ਅਜਿਹੀ ਕੋਈ ਵੀ ਸਥਿਤੀ ਪੈਦਾ ਨਾ ਕੀਤੀ ਜਾਵੇ ਜਿਸ ਕਾਰਨ ਉਹਨਾਂ ਨੂੰ ਪਰੇਸ਼ਾਨੀਆਂ ਹੋਣ। ਤਾਂ ਇੱਕ ਹੋਰ ਤਸਵੀਰ ਦਿਖਾਵਾਂਗੇ, ਪੱਥਰ ਜਿਹੜੇ ਨੇ ਉਸ ਦੀ ਸੇਵਾ ਜਿਹੜੀ ਆ ਉਹ ਵੀ ਲਗਾਤਾਰ ਚੱਲ ਰਹੀ ਹੈ, ਕਿਉਂਕਿ ਉੱਥੇ ਲਗਾਉਣ ਦਾ ਯਤਨ ਜਿਹੜਾ ਕੀਤਾ ਜਾ ਰਿਹਾ ਹੈ, ਕਿਉਂਕਿ ਜਿਹੜੇ ਇੱਥੋਂ ਦੇ ਪ੍ਰਸ਼ਾਸਨਿਕ ਅਧਿਕਾਰੀ ਨੇ, ਚਾਹੇ ਆਰਮੀ ਦੇ ਜਵਾਨ ਨੇ, ਪਿੰਡ ਵਾਸੀ ਨੇ, ਲਗਾਤਾਰ ਪੱਥਰ ਲਗਾਉਣ ਦਾ ਵੀ ਯਤਨ ਕਰ ਰਹੇ ਨੇ। ਉਹ ਵੀ ਤਸਵੀਰਾਂ ਦਿਖਾਉਣ ਦਾ ਜਿਹੜਾ ਜ਼ਰੂਰ ਯਤਨ ਕਰਾਂਗੇ, ਨੂੰ ਪੂਰਨ ਦਾ ਜਿਹੜਾ ਯਤਨ ਹੈ ਉਹ ਕੀਤਾ ਜਾ ਰਿਹਾ ਹੈ। ਤਾਂ ਕੈਮਰਾਮੈਨ ਅਜੇ ਨੂੰ ਕਹਾਂ ਕਿ ਉਹ ਵੀ ਤਸਵੀਰਾਂ ਅਸੀਂ ਜਿਹੜੀਆਂ ਨੇ ਦਰਸ਼ਕਾਂ ਤੱਕ ਪਹੁੰਚਾ ਸਕੀਏ, ਕਿਉਂਕਿ ਲਗਾਤਾਰ sasrali ਤੋਂ ਅਸੀਂ ਜਿਹੜੀਆਂ ਇਹ ਤਸਵੀਰਾਂ ਦਿਖਾਉਣ ਦਾ ਯਤਨ ਕਰ ਰਹੇ ਹਾਂ ਕਿ ਕਿਹੋ ਜਿਹੇ ਨੇ। ਉਹਨਾਂ ਹਾਲਾਤਾਂ ਨੂੰ ਲੈ ਕੇ ਜਿਹੜਾ ਲਗਾਤਾਰ ਅਸੀਂ ਤਸਵੀਰਾਂ ਵੀ ਦਿਖਾ ਰਹੇ ਹਾਂ। ਔਰ ਇਹ ਉਹ ਤਸਵੀਰ ਹੈ ਜਿੱਥੇ ਬੰਨ ਨੂੰ ਪੂਰਨ ਦਾ ਯਤਨ ਕੀਤਾ ਜਾ ਰਿਹਾ ਹੈ, ਗੱਟੇ ਲਗਾਏ ਜਾ ਰਹੇ ਨੇ, ਪੱਥਰ ਲਗਾਏ ਜਾ ਰਹੇ ਨੇ, ਇਹ ਰਿੰਗ ਬੰਨ ਤਿਆਰ ਜਿਹੜਾ ਕੀਤਾ ਜਾ ਰਿਹਾ ਹੈ। ਲਗਾਤਾਰ ਨੌਜਵਾਨਾਂ ਦਾ ਹਜੂਮ ਜਿਹੜਾ ਦੇਖਣ ਨੂੰ ਮਿਲ ਰਿਹਾ, ਨੌਜਵਾਨ ਵੱਡੀ ਗਿਣਤੀ ਦੇ ਵਿੱਚ ਨੇ, ਪਿੰਡ ਵਾਸੀ ਵੱਡੀ ਗਿਣਤੀ ਦੇ ਵਿੱਚ ਇੱਥੇ ਮੌਜੂਦ ਹੈਗੇ ਨੇ। ਤਾਂ ਇਹ ਤਸਵੀਰ ਦੇਖ ਸਕਦੇ ਹੋ, ਖੇਤਾਂ ਦੇ ਵਿੱਚ ਪਾਣੀ ਭਰ ਰਿਹਾ। ਤਾਂ ਇਹ ਜਿਹੜੇ ਪੱਥਰ ਹੈਗੇ ਨੇ ਜਾਂ ਗੱਟੇ ਹੈਗੇ ਨੇ, ਜਿਹੜੇ ਮਿੱਟੀ ਦੇ ਭਰੇ ਹੋਏ ਬੋਰੇ ਨੇ, ਉਹਨਾਂ ਨੂੰ ਲਗਾਉਣ ਦਾ ਜਿਹੜਾ ਯਤਨ ਆ ਉਹ ਜ਼ਰੂਰ ਕੀਤਾ ਜਾ ਰਿਹਾ। ਤਾਂ ਲਗਾਤਾਰ ਇੱਥੇ ਜਿਹੜੀ ਹੈ ਨੌਜਵਾਨਾਂ ਦੀ ਟੀਮ ਜਿਹੜੀ ਹੈਗੀ ਹੈ ਨਾ, ਵੱਖ-ਵੱਖ ਐਨਜੀਓਜ਼ ਨੇ, ਜ਼ਿਲ੍ਹਾ ਪ੍ਰਸ਼ਾਸਨ ਦੀ ਟੀਮ ਹੈ, ਆਰਮੀ ਦੇ ਜਵਾਨ ਹੈ, ਤਾਂ ਉਹ ਲਗਾਤਾਰ ਇੱਥੇ ਲੱਗੇ ਹੋਏ ਨੇ। ਤਾਂ ਤਸਵੀਰਾਂ ਜਿਹੜੀਆਂ ਨੇ ਦਿਖਾਉਣ ਦਾ ਯਤਨ ਕਰ ਰਹੇ ਹਾਂ ਕਿ ਰਾਹਤ ਕਾਰਜ ਬਿਲਕੁਲ ਜਾਰੀ ਹੈਗੇ ਨੇ ਔਰ ਕਿਸੇ ਵੀ ਤਰ੍ਹਾਂ ਦੀ ਜਿਹੜੀ ਘਬਰਾਉਣ ਦੀ ਆ, ਪਿੰਡ ਵਾਸੀ ਕਹਿੰਦੇ ਨੇ ਕਿ ਕੋਈ ਗੱਲਬਾਤ ਨਹੀਂ ਹੈ, ਲੋਕ ਪੈਨਿਕ ਨਾ ਹੋਣ, ਕਿਉਂਕਿ ਆਮ ਤੌਰ ਤੇ ਲੋਕਾਂ 'ਚ ਸੁਨੇਹਾ ਜਾ ਰਿਹਾ ਸੀ ਕਿ ਇੱਥੇ ਜਿਹੜਾ ਪਾਣੀ ਹੈ ਉਹ ਭਰ ਚੁੱਕਿਆ, ਅਜਿਹੀ ਕੋਈ ਵੀ ਜਿਹੜੀ ਸਥਿਤੀ ਨਹੀਂ ਹੈ। ਪਰ ਇਹ ਤਸਵੀਰ ਦੇਖਿਆ ਜਾ ਸਕਦਾ ਕਿ ਇੱਕ ਅੱਗੇ ਜਾਲੀ ਲਗਾਈ ਜਾ ਰਹੀ ਹੈ, ਉਸ ਜਾਲੀ ਦੇ ਨਾਲ ਥੱਲੇ ਗੱਟੇ ਲਗਾ ਕੇ ਫਿਰ ਉਸ ਦੇ ਉੱਤੇ ਪੱਥਰ ਜਿਹੜੇ ਆ ਉਹ ਲਗਾਏ ਜਾ ਰਹੇ ਆ। ਤਾਂ ਇਹ ਬੰਨ ਤਿਆਰ ਕੀਤਾ ਜਾ ਰਿਹਾ ਇਹਦੇ ਆਲੇ ਦੁਆਲੇ ਖੇਤ ਦੇ ਜਿੱਥੇ ਪਾਣੀ ਭਰਿਆ, ਤਾਂ ਇਹ ਇਹਨੂੰ ਪੂਰਨ ਦਾ ਜਿਹੜਾ ਯਤਨ ਆ ਉਹ ਜ਼ਰੂਰ ਕੀਤਾ ਜਾ ਰਿਹਾ। ਤਾਂ ਇਹ ਕਿਹਾ ਜਾ ਸਕਦਾ ਕਿ ਫਿਲਹਾਲ ਕੋਈ ਵੀ ਅਜਿਹੀ ਜਿਹੜੀ ਆ ਖਤਰੇ ਵਾਲੀ ਗੱਲ ਨਹੀਂ ਹੈ, ਪਰ ਰਾਹਤ ਕਾਰਜ ਜ਼ਰੂਰ ਜਾਰੀ ਹੈ। ਜੀ ਪਰਮਿੰਦਰ।
ਤਾਂ ਲਗਾਤਾਰ ਅਸੀਂ ਪਿੰਡ sasrali ਦੀਆਂ ਤਸਵੀਰਾਂ ਵਿਖਾ ਰਹੇ ਹਾਂ, ਜਿੱਥੇ ਕਿ ਆਰਜ਼ੀ ਬੰਨ੍ਹ ਨੂੰ ਮਜ਼ਬੂਤ ਕਰਨ ਦਾ ਕੰਮ ਕੀਤਾ ਜਾ ਰਿਹਾ। ਵੱਡੀ ਗਿਣਤੀ ਵਿੱਚ ਪਿੰਡ ਵਾਸੀ, ਪ੍ਰਸ਼ਾਸਨ ਦੀਆਂ ਟੀਮਾਂ ਇਸ ਕੰਮ ਦੇ ਵਿੱਚ ਜੁਟੀਆਂ ਹੋਈਆਂ ਨੇ, ਕਿਉਂਕਿ ਸਤਲੁਜ ਦੇ ਬੰਨ੍ਹ ਦੇ ਵਿੱਚ ਰਾਤ ਵੇਲੇ ਅਚਾਨਕ ਜਦੋਂ ਪਾਣੀ ਦਾ ਤੇਜ਼ ਵਹਾਅ ਹੁੰਦਾ ਹੈ ਤਾਂ ਪਾੜ ਪੈ ਜਾਂਦਾ ਹੈ, ਤੇ ਉਸ ਤੋਂ ਪਹਿਲਾਂ ਹੀ ਆਰਜ਼ੀ ਬੰਨ੍ਹ ਦਾ ਕੰਮ ਕੀਤਾ ਜਾ ਰਿਹਾ ਸੀਗਾ। ਆਰਜ਼ੀ ਬੰਨ੍ਹ ਦੇ ਜ਼ਰੀਏ ਹੀ ਇਸ ਦਰਿਆ ਦੇ ਪਾਣੀ ਨੂੰ ਡੱਕਿਆ ਗਿਆ, ਰੋਕਿਆ ਗਿਆ। ਤਸਵੀਰਾਂ ਤੁਸੀਂ ਵੇਖ ਸਕਦੇ ਹੋ ਕਿ ਕਿਵੇਂ ਵੱਡੇ ਵੱਡੇ ਪੱਥਰ ਆਰਜ਼ੀ ਬੰਨ੍ਹ ਤੇ ਲਗਾਏ ਜਾ ਰਹੇ ਨੇ, ਆ ਮਿੱਟੀ ਦੇ ਗੱਟੇ ਭਰ ਕੇ ਉੱਥੇ ਰੱਖੇ ਜਾ ਰਹੇ ਨੇ। ਬੰਨ੍ਹ ਨੂੰ ਹੋਰ ਵੀ ਮਜ਼ਬੂਤ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਕਿਵੇਂ ਪਿੰਡ ਵਾਸੀਆਂ ਦੇ ਵੱਲੋਂ ਪੂਰੀ ਇੱਕ ਚੇਨ ਬਣਾਈ ਗਈ ਹੈ, ਚੇਨ ਦੇ ਜ਼ਰੀਏ ਹੀ ਸਾਰੇ ਪਿੰਡ ਵਾਸੀ ਇਸ ਕੰਮ ਦੇ ਵਿੱਚ ਜੁਟੇ ਹੋਏ ਨੇ। ਉੱਥੇ ਪਿੰਡ ਦੇ ਸਰਪੰਚ ਦੇ ਵੱਲੋਂ ਲੋਕਾਂ ਨੂੰ ਇਹ ਅਪੀਲ ਵੀ ਕੀਤੀ ਗਈ ਹੈ, ਨਾਲ ਹੀ ਇਹ ਵੀ ਅਪੀਲ ਕੀਤੀ ਹੈ, ਜਿਸ ਤਰੀਕੇ ਦੀਆਂ ਕਈ ਵੀਡੀਓ ਸੋਸ਼ਲ ਮੀਡੀਆ ਤੇ ਲੋਕਾਂ ਦੇ ਵੱਲੋਂ ਵਾਇਰਲ ਕੀਤੀਆਂ ਜਾ ਰਹੀਆਂ, ਉਹਨਾਂ ਨੇ ਕਿਹਾ ਕਿ ਅਜਿਹੀ ਕੋਈ ਵੀ ਅਫਵਾਹ ਨਾ ਫੈਲੋ। ਉਹਨਾਂ ਨੇ ਇਸ ਗੱਲ ਦਾ ਵੀ ਭਰੋਸਾ ਇਲਾਕਾ ਵਾਸੀਆਂ ਨੂੰ ਦਿੱਤਾ ਕਿ ਪਿੰਡਾਂ ਤੱਕ ਪਾਣੀ ਉਹ ਨਹੀਂ ਪਹੁੰਚਣ ਦੇਣਗੇ, ਪਿੰਡਾਂ ਦੇ ਵਿੱਚ ਪਾਣੀ ਕਿਸੇ ਵੀ ਹਾਲਤ ਦੇ ਵਿੱਚ ਦਾਖਲ ਨਹੀਂ ਹੋਵੇਗਾ। ਆਰਜ਼ੀ ਬੰਨ੍ਹ ਬਣਾ ਕੇ ਇਸ ਪਾਣੀ ਨੂੰ ਇਸੇ ਜਗ੍ਹਾ ਤੇ ਹੀ ਲਗਾਤਾਰ ਰੋਕਿਆ ਜਾ ਰਿਹਾ। ਤੇ ਨਾਲ ਉਹਨਾਂ ਨੇ ਇਹ ਵੀ ਅਪੀਲ ਕੀਤੀ ਹੈ ਕਿ ਜਿਹੜੇ ਸਿਰਫ ਫੋਟੋਆਂ ਖਿੱਚਣ ਲਈ, ਸੈਲਫੀਆਂ ਲੈਣ ਦੇ ਲਈ ਆਉਂਦੇ ਨੇ, ਉਹ ਲੋਕ ਇੱਥੇ ਨਾ ਆਉਣ, ਉਹੀ ਲੋਕ ਇੱਥੇ ਪਹੁੰਚਣ ਜਿਨ੍ਹਾਂ ਨੇ ਇਸ ਕੰਮ ਦੇ ਵਿੱਚ ਉਹਨਾਂ ਦੀ ਮਦਦ ਕਰਨੀ ਹੈ, ਜਿਨ੍ਹਾਂ ਨੇ ਬੰਨ੍ਹ ਨੂੰ ਮਜ਼ਬੂਤ ਕਰਨ ਦੇ ਵਿੱਚ ਆਪਣਾ ਯੋਗਦਾਨ ਪਾਉਣਾ ਹੈ। ਤਾਂ ਲੁਧਿਆਣਾ ਦੇ ਪਿੰਡ sasrali ਦੀਆਂ ਤੁਹਾਨੂੰ ਉਸੇ ਜਗ੍ਹਾ ਦੀਆਂ ਤਸਵੀਰਾਂ ਵਿਖਾ ਰਹੇ ਹਾਂ, ਜਿੱਥੇ ਕਿ ਪਿੰਡ ਵਾਸੀ ਲਗਾਤਾਰ ਇਸ ਬੰਨ੍ਹ ਨੂੰ ਮਜ਼ਬੂਤ ਕਰਨ ਦੇ ਵਿੱਚ ਲੱਗੇ ਹੋਏ ਨੇ, ਕਿਉਂਕਿ ਪਾਣੀ ਦਾ ਵੀ ਤੁਹਾਨੂੰ ਅਸੀਂ ਉਹ ਤੇਜ਼ ਵਹਾਅ ਤਸਵੀਰਾਂ ਵੀ ਵਿਖਾ ਰਹੇ ਹਾਂ ਕਿ ਕਿਵੇਂ ਸਤਲੁਜ ਦਰਿਆ ਦੇ ਵਿੱਚ ਪਾਣੀ ਦਾ ਵਹਾਅ ਬਹੁਤ ਤੇਜ਼ ਨਜ਼ਰ ਆ ਰਿਹਾ ਹੈ, ਕਿਉਂਕਿ ਰਾਤ ਵੇਲੇ ਵੀ ਵਹਾਅ ਕਹਿੰਦੇ ਅਚਾਨਕ ਤੇਜ਼ ਹੋ ਜਾਂਦਾ ਹੈ। ਉਸ ਦੇ ਚੱਲਦਿਆਂ ਹੀ ਬੰਨ੍ਹ ਦੇ ਵਿੱਚ ਅਚਾਨਕ ਪਾੜ ਪੈ ਗਿਆ। ਤੁਹਾਨੂੰ ਨੇੜੇ ਤੇੜੇ ਘਰਾਂ ਦੀਆਂ ਵੀ ਤਸਵੀਰਾਂ ਵਿਖਾਈਆਂ ਨੇ ਕਿ ਘਰਾਂ ਨੇ ਘਰ ਦੇ ਮਾਲਕਾਂ ਨੇ, ਲੋਕਾਂ ਨੇ ਆਪਣੇ ਪੱਧਰ ਤੇ ਜੋ ਕਿ ਪ੍ਰਬੰਧ ਕੀਤੇ ਗਏ ਨੇ, ਘਰਾਂ ਦੇ ਵਿੱਚ ਪਾਣੀ ਦਾਖਲ ਨਾ ਹੋਵੇ ਇਸ ਕਰਕੇ ਘਰ ਦੇ ਗੇਟਾਂ ਤੇ ਉਹਨਾਂ ਦੇ ਵੱਲੋਂ ਮਿੱਟੀ ਦੇ ਗੱਟੇ ਰੱਖੇ ਗਏ ਨੇ। ਅਤੇ ਨਾਲ ਹੀ ਉਸ ਬੰਨ੍ਹ ਦੀਆਂ, ਆਰਜ਼ੀ ਬੰਨ੍ਹ ਦੀਆਂ ਤੁਹਾਨੂੰ ਅਸੀਂ ਤਸਵੀਰਾਂ ਵਿਖਾ ਰਹੇ ਹਾਂ ਕਿ ਪਿੰਡ ਵਾਸੀਆਂ ਦੇ ਪੂਰੀ ਇੱਕ ਚੇਨ ਬਣਾਈ ਗਈ, ਇੱਕ ਇੱਕ ਕਰਕੇ ਪੱਥਰ ਜੋ ਕਿ ਅੱਗੇ ਫੜਾਏ ਜਾ ਰਹੇ ਨੇ ਤਾਂ ਜੋ ਪੱਥਰ ਉਸ ਬੰਨ੍ਹ ਤੇ ਰੱਖ ਕੇ ਬੰਨ੍ਹ ਨੂੰ ਹੋਰ ਵੀ ਮਜ਼ਬੂਤ ਕੀਤਾ ਜਾਵੇ। ਵੱਡੀ ਗਿਣਤੀ ਵਿੱਚ ਪਿੰਡ ਵਾਸੀ ਇਸ ਕੰਮ ਦੇ ਵਿੱਚ ਜੁਟੇ ਹੋਏ ਨੇ। ਆ ਤਾਂ ਲਗਾਤਾਰ ਸਾਡੇ ਸਹਿਯੋਗੀ ਰਜਿੰਦਰ ਕੁਮਾਰ ਵੀ ਗਰਾਊਂਡ ਜ਼ੀਰੋ ਤੋਂ ਜੁੜੇ ਹੋਏ ਨੇ। ਰਜਿੰਦਰ, ਇਹ ਤਸਵੀਰਾਂ ਆਪਣੇ ਆਪ ਦੇ ਵਿੱਚ ਪਿੰਡ ਵਾਸੀਆਂ ਦੀ ਇਕਜੁੱਟਤਾ ਨੂੰ, ਉਹਨਾਂ ਦੀ ਮਿਹਨਤ ਨੂੰ, ਉਹਨਾਂ ਦੇ ਜਜ਼ਬੇ ਨੂੰ ਬਿਆਨ ਕਰ ਰਹੀਆਂ ਨੇ ਕਿ ਕਿਵੇਂ ਪੂਰੀ ਚੇਨ ਬਣਾ ਕੇ, ਮਨੁੱਖੀ ਚੇਨ ਬਣਾ ਕੇ ਇਸ ਕੰਮ ਦੇ ਵਿੱਚ ਸਾਰੇ ਪਿੰਡ ਵਾਸੀ ਲੱਗੇ ਹੋਏ ਨੇ, ਬੰਨ੍ਹ ਨੂੰ ਮਜ਼ਬੂਤ ਕੀਤਾ ਜਾ ਰਿਹਾ।
ਦੇਖੋ ਪਰਮਿੰਦਰ, ਬਿਲਕੁਲ ਇਹ ਜਿਹੜੀ ਦੇਖਿਆ ਜਾ ਰਿਹਾ ਨੌਜਵਾਨਾਂ ਦਾ ਜਜ਼ਬਾ ਜਿਹੜਾ ਜ਼ਰੂਰ ਦੇਖਣ ਨੂੰ ਮਿਲ ਰਿਹਾ ਹੈ। ਇਹ ਇਕੱਲਾ ਪਿੰਡ sasrali ਨਹੀਂ, ਆਲੇ ਦੁਆਲੇ ਦੇ ਪਿੰਡਾਂ ਦੇ ਲੋਕ ਵੀ ਜਿਹੜੇ ਨੇ ਉਹ ਵੀ ਸਾਥ ਦੇ ਰਹੇ ਨੇ। ਤਾਂ ਸਾਫ਼ ਤੌਰ ਤੇ ਤਸਵੀਰਾਂ ਵਿੱਚ ਵੀ ਵੇਖਿਆ ਜਾ ਰਿਹਾ ਹੈ ਕਿ ਕਿਵੇਂ ਜਿਹੜੇ ਨੌਜਵਾਨਾਂ ਦਾ ਹਜੂਮ ਹੈ ਉਹ ਪਹੁੰਚਿਆ ਹੈ। ਸੇਵਾ ਜਿਹੜਾ ਜ਼ਰੂਰ ਇੱਥੇ ਕੀਤੀ ਜਾ ਰਹੀ ਹੈ, ਕਿਉਂਕਿ ਇਹਨੂੰ ਸੇਵਾ ਹੀ ਕਿਹਾ ਜਾ ਸਕਦਾ, ਕਿਉਂਕਿ ਜਿਸ ਤਰੀਕੇ ਦੇ ਨਾਲ ਰਾਹਤ ਕਾਰਜ ਦੇ ਵਿੱਚ ਜੁਟੇ ਹੋਏ ਨੇ ਤਾਂ ਇੱਥੇ ਸੇਵਾ ਜਿਹੜੀ ਹੈ ਨਿਭਾਈ ਜਾ ਰਹੀ ਹੈ। ਦੂਸਰੇ ਪਾਸੇ ਬੰਨ੍ਹ ਨੂੰ ਮਜ਼ਬੂਤ ਕਰਨ ਦੇ ਲਈ ਜਿਹੜੇ ਪੱਥਰ ਹੈ ਉਹ ਲਗਾਏ ਜਾ ਰਹੇ ਨੇ, ਗੱਟੇ ਲਗਾਏ ਜਾ ਰਹੇ ਨੇ। ਇਸ ਦੇ ਨਾਲ ਨਾਲ ਜਿਹੜੀਆਂ ਜਾਲੀਆਂ ਨੇ ਇੱਥੇ ਉਹ ਵੀ ਲਗਾਈਆਂ ਜਾ ਰਹੀਆਂ ਨੇ ਤਾਂ ਕਿ ਅਗਰ ਕਿਸੇ ਤਰੀਕੇ ਦੇ ਨਾਲ ਵੀ ਬੰਨ ਨੂੰ ਕੋਈ ਵੀ ਕਮਜ਼ੋਰੀ ਆਉਂਦੀ ਹੈ ਤਾਂ ਪੱਥਰ ਉਸ ਨੂੰ ਰੋਕ ਲੈਣ, ਮਿੱਟੀ ਨੂੰ ਰੋਕ ਲੈਣ। ਤਾਂ ਬੰਨ ਨੂੰ ਜਿਹੜਾ ਮਜ਼ਬੂਤ ਕੀਤਾ ਜਾ ਰਿਹਾ। ਬੇਸ਼ੱਕ ਜ਼ਿਲ੍ਹਾ ਪ੍ਰਸ਼ਾਸਨ ਦੀਆਂ ਟੀਮਾਂ ਤੇ ਜਿਹੜੇ ਪਿੰਡ ਦੇ ਲੋਕ ਨੇ ਉਹ ਲਗਾਤਾਰ ਇੱਥੇ ਲੱਗੇ ਹੋਏ ਨੇ। ਇਸ ਦੇ ਨਾਲ ਨਾਲ ਇਹ ਵੀ ਆਪਾਂ ਕਹਿ ਸਕਦੇ ਹਾਂ ਕਿ ਇਸ ਬੰਨ ਨੂੰ ਮਜ਼ਬੂਤ ਕਰਨ ਦੇ ਨਾਲ ਹੀ ਕਿਤੇ ਨਾ ਕਿਤੇ ਲੋਕ ਜਿਹੜੇ ਨੇ ਉਹ ਕਿਤੇ ਨਾ ਕਿਤੇ ਰਾਹਤ ਦੇ ਵਿੱਚ ਨੇ, ਕਿਉਂਕਿ ਜੇਕਰ ਇਹ ਆਰਜੀ ਤੌਰ ਤੇ ਜਿਹੜਾ ਬੰਨ ਹੈ, ਰਿੰਗ ਬੰਨ, ਇਸ ਨੂੰ ਨਾ ਤਿਆਰ ਕੀਤਾ ਜਾਂਦਾ ਤਾਂ ਉਸ ਸਮੇਂ ਕੋਈ ਵੀ ਮਾਹੌਲ ਹੋਰ ਤਰੀਕੇ ਦਾ ਹੋ ਸਕਦਾ ਸੀ। ਪਰ ਫਿਲਹਾਲ ਦੀ ਘੜੀ ਇਹ ਕਿਹਾ ਜਾ ਸਕਦਾ ਕਿ ਰਾਹਤ ਵਾਲੀ ਗੱਲ ਹੈ। ਇੱਥੇ ਜਿਹੜਾ ਬੰਨ ਨੂੰ ਉੱਚਾ ਕਰਨ ਦੇ ਲਈ ਹੁਣ ਜਿਹੜੇ ਆ ਯਤਨ ਹੈ ਉਹ ਵੀ ਜਿਹੜੇ ਆ ਕੀਤੇ ਜਾ ਰਹੇ ਨੇ। ਲਗਾਤਾਰ ਜਿਹੜੇ ਪਿੰਡ ਦੇ ਲੋਕ ਨੇ, ਨੌਜਵਾਨ ਨੇ, ਪ੍ਰਸ਼ਾਸਨ ਹੈ, ਉਹ ਲਗਾਤਾਰ ਇੱਥੇ ਯਤਨ ਜ਼ਰੂਰ ਕਰ ਰਿਹਾ। ਤਾਂ ਇੱਥੇ ਪਿੰਡ ਦੇ ਜਿਹੜੇ ਸਰਪੰਚ ਨੇ ਉਹ ਲਗਾਤਾਰ ਨੌਜਵਾਨਾਂ ਨੂੰ ਗਾਈਡ ਕਰ ਰਹੇ ਨੇ, ਪਿੰਡ ਦੇ ਲੋਕਾਂ ਨੂੰ ਗਾਈਡ ਕਰ ਰਹੇ ਨੇ ਕਿ ਕਿਵੇਂ ਇਹ ਜਿਹੜਾ ਇਹ ਸਾਰੇ ਬੰਨ ਨੂੰ ਜਿਵੇਂ ਪੂਰਿਆ ਜਾ ਸਕੇ। ਜ਼ਿਲ੍ਹਾ ਪ੍ਰਸ਼ਾਸਨ ਦੀਆਂ ਟੀਮਾਂ ਵੀ ਇੱਥੇ ਲੱਗੀਆਂ ਹੋਈਆਂ ਨੇ, ਪਰ ਰਾਹਤ ਵਾਲੀ ਗੱਲ ਹੈ ਕਿ ਅਜਿਹੀ ਕੋਈ ਵੀ ਇੱਥੇ ਅਜਿਹੀ ਸਥਿਤੀ ਨਹੀਂ ਹੈ ਕਿ ਜਿਸ ਦੇ ਨਾਲ ਕਿ ਪਾਣੀ ਦਾ ਜਿਹੜਾ ਫਲੋ ਹੈ ਉਹ ਅੱਗੇ ਤੱਕ ਜਿਹੜਾ ਮਾਰ ਕਰ ਸਕੇ। ਪਰ ਜ਼ਿਲ੍ਹਾ ਪ੍ਰਸ਼ਾਸਨ ਵੱਲੋਂ ਵੀ ਲਗਾਤਾਰ ਜਿਹੜੀਆਂ ਰਾਹਤ ਟੀਮਾਂ ਇੱਥੇ ਭੇਜੀਆਂ, ਸਮੱਗਰੀ ਜਿਹੜੀ ਹੈ ਭੇਜੀ ਗਈ ਹੈ, ਚਾਹੇ ਉਹ ਪੱਥਰਾਂ ਦੀ ਗੱਲ ਹੋਵੇ, ਮਿੱਟੀ ਦੀ ਗੱਲ ਹੋਵੇ, ਉਹਨਾਂ ਵੱਲੋਂ ਵੀ ਲਗਾਤਾਰ ਜਿਹੜੀਆਂ ਨੇ ਵੱਖ-ਵੱਖ ਜਿਹੜੀਆਂ ਰਾਹਤਯੋਗ ਚੀਜ਼ਾਂ ਨੇ ਉਹ ਜ਼ਰੂਰ ਭੇਜੀਆਂ ਜਾ ਰਹੀਆਂ ਨੇ। ਤਾਂ ਇਹ ਤਸਵੀਰਾਂ ਅਸੀਂ ਲਗਾਤਾਰ ਪਿੰਡ sasrali ਤੋਂ ਦਿਖਾਉਣ ਦਾ ਯਤਨ ਕਰ ਰਹੇ ਹਾਂ ਕਿ ਰਾਹਤ ਕਾਰਜ ਬੇਸ਼ੱਕ ਜਾਰੀ ਨੇ ਔਰ ਇਸ ਦੇ ਨਾਲ ਨਾਲ ਜਿਹੜੇ ਬੰਨ ਨੂੰ ਪੂਰਨ ਦਾ ਜਿਹੜਾ ਰਿੰਗ ਬੰਨ ਤਿਆਰ ਕੀਤਾ ਜਾ ਰਿਹਾ, ਉਸ ਨੂੰ ਪੂਰਨ ਦਾ ਵੀ ਜਿਹੜਾ ਯਤਨ ਹੈ ਉਹ ਕੀਤਾ ਜਾ ਰਿਹਾ। ਤਾਂ ਹਾਲਾਤਾਂ ਨੂੰ ਲੈ ਕੇ ਜਿਹੜੇ ਜ਼ਿਲ੍ਹਾ ਪ੍ਰਸ਼ਾਸਨ ਦੇ ਅਧਿਕਾਰੀ ਹੈ ਉਹ ਵੀ ਲਗਾਤਾਰ ਇੱਥੇ ਯਤਨ ਕਰ ਰਹੇ ਨੇ ਤਾਂ ਕਿ ਜਿਹੜੇ ਨੌਜਵਾਨਾਂ ਦੇ ਵਿੱਚ ਜਿਹੜਾ ਜਜ਼ਬਾ ਉਹ ਬਰਕਰਾਰ ਰਵੇ ਔਰ ਇਸ ਦੇ ਨਾਲ ਨਾਲ ਜਿਹੜਾ ਬੰਨ ਨੂੰ ਵੀ ਜਿਹੜਾ ਸਹੀ ਤਰੀਕੇ ਦੇ ਨਾਲ ਪੂਰਿਆ ਜਾਵੇ। ਜੀ ਪਰਮਿੰਦਰ।
ਤਾਂ ਲਗਾਤਾਰ ਮੌਕੇ ਦੀਆਂ ਪਿੰਡ sasrali ਦੀਆਂ ਅਸੀਂ ਤਸਵੀਰਾਂ ਵਿਖਾ ਰਹੇ ਹਾਂ, ਜਿੱਥੇ ਕਿ ਬੰਨ ਨੂੰ ਮਜ਼ਬੂਤ ਕਰਨ ਦੇ ਕੰਮ ਦੇ ਵਿੱਚ ਪਿੰਡ ਵਾਸੀ, ਪ੍ਰਸ਼ਾਸਨ ਦੀਆਂ ਟੀਮਾਂ ਜੁਟੀਆਂ ਹੋਈਆਂ ਨੇ। ਇੱਕ ਪੂਰੀ ਮਨੁੱਖੀ ਚੇਨ ਬਣਾਈ ਹੋਈ ਹੈ, ਇੱਕ ਇੱਕ ਕਰਕੇ ਪੱਥਰ ਅੱਗੇ ਫੜਾਏ ਜਾ ਰਹੇ ਨੇ ਤਾਂ ਉਹਨਾਂ ਪੱਥਰਾਂ ਨੂੰ ਉਸ ਬੰਨ ਤੇ ਰੱਖ ਕੇ ਬੰਨ ਨੂੰ ਹੁਣ ਉੱਚਾ ਕੀਤਾ ਜਾ ਰਿਹਾ ਹੈ, ਕਿਉਂਕਿ ਹੇਠਲਾ ਪਾਸਾ ਕਾਫੀ ਮਜ਼ਬੂਤ ਕਰ ਲਿਆ ਗਿਆ ਤੇ ਬੰਨ ਉੱਚਾ ਕੀਤਾ ਜਾ ਰਿਹਾ, ਜਿਸ ਦਾ ਮਤਲਬ ਇਹ ਹੈ ਕਿ ਜੇਕਰ ਪਾਣੀ ਦਾ ਵਹਾਅ ਬਹੁਤ ਤੇਜ਼ ਆਉਂਦਾ ਹੈ, ਕਿਉਂਕਿ ਜਦੋਂ ਬੰਨ ਉੱਚਾ ਘੱਟ ਹੁੰਦਾ ਤੇ ਫਿਰ ਉਸ ਬੰਨ ਤੋਂ ਪਾਣੀ ਓਵਰਫਲੋ ਕਰਕੇ ਅੱਗੇ ਖੇਤਾਂ ਦੇ ਵਿੱਚ ਦਾਖਲ ਹੋ ਜਾਂਦਾ। ਇਸ ਕਰਕੇ ਅਜਿਹੀ ਸਥਿਤੀ, ਅਜਿਹੇ ਹਾਲਾਤ ਨਾ ਬਣਨ, ਤਾਂ ਹੁਣ ਇਸੇ ਗੱਲ ਤੇ ਜ਼ੋਰ ਦਿੱਤਾ ਜਾ ਰਿਹਾ ਕਿ ਜਿੰਨਾ ਵੀ ਹੋ ਸਕੇ ਇਸ ਬੰਨ ਨੂੰ ਉੱਚਾ ਕੀਤਾ ਜਾਵੇ, ਮਜ਼ਬੂਤ ਕੀਤਾ ਜਾਵੇ। ਉਸ ਮਜ਼ਬੂਤੀ ਵਾਸਤੇ ਪੱਥਰਾਂ ਦੀ ਮਦਦ ਦੇ ਨਾਲ ਇਸ ਬੰਨ ਨੂੰ ਮਜ਼ਬੂਤ ਕੀਤਾ ਜਾ ਰਿਹਾ। ਬਿਲਕੁਲ ਬੰਨ ਤੇ ਉਹ ਪੱਥਰ ਰੱਖੇ ਜਾ ਰਹੇ ਹਨ। ਤਸਵੀਰਾਂ ਦੇ ਵਿੱਚ ਵੱਡੇ ਵੱਡੇ ਪੱਥਰ ਜੋ ਕਿ ਨਜ਼ਰ ਆ ਰਹੇ ਨੇ ਤੇ ਨਾਲ ਹੀ ਪਿੰਡ ਦੇ ਸਰਪੰਚ ਦੇ ਵੱਲੋਂ ਇਸ ਗੱਲ ਦਾ ਇਲਾਕੇ ਦੇ ਲੋਕਾਂ ਨੂੰ ਭਰੋਸਾ ਵੀ ਦਿੱਤਾ ਗਿਆ ਹੈ ਕਿ ਉਹਨਾਂ ਦੀ ਇਹ ਕੋਸ਼ਿਸ਼ ਹੈ, ਪੂਰੇ ਪਿੰਡ ਵਾਸੀ ਇਸ ਕੰਮ ਦੇ ਵਿੱਚ ਜੁਟੇ ਹੋਏ ਨੇ, ਤਾਂ ਪਿੰਡ ਦੇ ਵਿੱਚ ਖੇਤਾਂ ਦੇ ਵਿੱਚ ਪਾਣੀ ਕਿਸੇ ਵੀ ਹਾਲ ਦੇ ਵਿੱਚ ਦਾਖਲ ਨਹੀਂ ਹੋਣ ਦਿੱਤਾ ਜਾਵੇਗਾ। ਤਾਂ ਜ਼ਰੂਰ ਪਿੰਡ ਵਾਸੀਆਂ ਦੇ ਇਸ ਜਜ਼ਬੇ ਨੂੰ ਵੀ ਸਲਾਮ ਕਰਨਾ ਬਣਦਾ ਹੈ ਕਿ ਕਿੰਨੀ ਸ਼ਿੱਦਤ ਨਾਲ, ਕਿੰਨੀ ਮਿਹਨਤ ਦੇ ਨਾਲ, ਜਜ਼ਬੇ ਦੇ ਨਾਲ ਪੂਰੇ ਪਿੰਡ ਵਾਸੀ ਮਨੁੱਖੀ ਚੇਨ ਬਣਾ ਕੇ ਇਸ ਕੰਮ ਦੇ ਵਿੱਚ ਜੁਟੇ ਹੋਏ ਨੇ।
ਤਾਂ ਫਿਲਹਾਲ ਰਜਿੰਦਰ ਕੁਮਾਰ ਜੋ ਸਾਡੇ ਸਹਿਯੋਗੀ ਲਗਾਤਾਰ ਇੱਥੋਂ ਦੀਆਂ ਤਸਵੀਰਾਂ ਵਿਖਾ ਰਹੇ ਨੇ। ਫਿਲਹਾਲ ਰਜਿੰਦਰ ਕੁਮਾਰ, ਫਿਲਹਾਲ ਦੀਆਂ ਪੂਰੀਆਂ ਤਸਵੀਰਾਂ ਵਿਖਾਉਣ ਲਈ ਬਹੁਤ ਬਹੁਤ ਧੰਨਵਾਦ।